ਲੋਕੀ ਤਾਂ ਕੁਰਸੀ ਨਹੀਂ ਛੱਡਦੇ, ਸਰਪੰਚੀ ਨਹੀਂ ਛੱਡਦੇ, ਇੱਥੇ ਮੰਤਰੀ ਤੇ ਐਡੀ ਐਡੀ ਕੁਰਸੀਆਂ ਛੱਡ ਦਿੱਤੀਆਂ। ਕਿਉਂ? ਅਸੀਂ ਤੁਹਾਡਾ ਦਰਦ ਸਮਝਦੇ ਹਾਂ, ਤੁਹਾਡੀਆਂ ਤਕਲੀਫਾਂ ਸਮਝਦੇ ਹਾਂ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਮੋਦੀ ਸਾਹਿਬ ਨੂੰ, ਸੋਨੀਆ ਗਾਂਧੀ ਨੂੰ, ਆ ਕੇਜਰੀਵਾਲ ਨੂੰ ਪਤਾ ਹੈ ਝੋਨਾ ਕਿਵੇਂ ਲਾਈਦਾ, ਕਣਕ ਕਿਵੇਂ ਬੀਜੀਦੀ ਹੈ, ਨਰਮਾ ਕਿਵੇਂ ਚੁਗੀਦਾ ਹੈ? ਕਾਨੂੰਨ ਉੱਥੇ ਬਣਨੇ ਆ, ਉਹਨਾਂ ਨੂੰ ਕੁਝ ਪਤਾ ਨਹੀਂ। ਜੇ ਪਤਾ ਹੈ ਤਾਂ ਤੁਹਾਡੀ ਕਿਸਾਨਾਂ ਦੀ ਪਾਰਟੀ, ਗਰੀਬਾਂ ਦੀ ਪਾਰਟੀ ਨੂੰ ਹੈ। ਇਸ ਕਰਕੇ ਜਿਹੋ ਜਿਹਾ ਮਾਹੌਲ ਦੇਸ਼ ਹੈ, ਜੇ ਦੇਸ਼ ਤਾਂ ਤਕੜਾ ਹੋਊਗਾ ਜੇ ਖੇਤਰੀਆਂ ਪਾਰਟੀਆਂ ਤਕੜੀਆਂ ਹੋਣ। ਮੈਂ ਹਰਿਆਣੇ ਵਾਲੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ, ਅੱਜ ਜਿਹੜੇ ਤੁਹਾਡੇ ਹਰਿਆਣੇ 'ਚ ਮੈਂ ਦੇਖ ਰਿਹਾ, ਇੱਕ ਪਾਸੇ ਹੁਣ ਬੀਜੇਪੀ ਹੈ, ਡਰਾ ਕੇ ਕਮਜ਼ੋਰ ਬੰਦਿਆਂ ਨੂੰ ਨਾਲ ਜੋੜੀ ਜਾਂਦੀ ਹੈ, ਦੂਜੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਗਏ ਆ, ਦੋਨੋਂ ਹੀ ਚੋਰ ਇਕੱਠੇ ਹੋ ਗਏ ਆ। ਸਾਡੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਇੱਥੋਂ 1.5 ਘੰਟੇ ਦਾ ਰਾਹ ਹੈ, ਘੰਟੇ ਦਾ ਰਾਹ ਹੈ, ਟੈਲੀਫੋਨ ਕਰਕੇ ਕਿਸੇ ਪਿੰਡ 'ਚ ਪੁੱਛੋ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਊਗੀ, ਕਹਿੰਦੇ ਨਹੀਂ, ਛਿੱਤਰ ਪੈਣਗੇ ਉੱਥੇ ਆਮ ਆਦਮੀ ਪਾਰਟੀ ਨੂੰ। ਲੋਕਾਂ ਨੇ 92 ਸੀਟਾਂ ਜਿਤਾਈਆਂ ਆਮ ਆਦਮੀ ਪਾਰਟੀ ਨੂੰ। ਇੰਨੇ ਝੂਠ ਬੋਲੇ, ਅਸੀਂ 1000 ਰੁਪਇਆ ਦੇਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ, ਇੱਕ ਚੀਜ਼ ਨਹੀਂ ਕੀਤੀ, ਇੱਕ ਚੀਜ਼। ਗਏ ਵੀ ਮੁੱਖ ਮੰਤਰੀ ਸਾਡਾ ਸ਼ਰਾਬੀ ਹੈ, 5 ਵਜੇ ਤੋਂ ਬਾਅਦ ਦਿਖਦਾ ਹੀ ਨਹੀਂ, ਲੋਕਾਂ ਕੋਲੇ ਆਉਂਦਾ ਹੀ ਨਹੀਂ। ਤੁਸੀਂ ਦੇਖ ਲਓਗੇ ਇੱਥੇ ਉੱਥੇ ਕਿਉਂ ਨਹੀਂ ਇਕੱਠੇ ਹੋਏ ਪੰਜਾਬ 'ਚ? ਕਿਉਂਕਿ ਕਾਂਗਰਸ ਨੂੰ ਪਤਾ ਲੱਗਿਆ ਇਹਨਾਂ ਨਾਲ ਸ਼ਰਾਬੀ ਨਾਲ ਮਿਲ ਕੇ ਤਾਂ ਸਾਡੀ ਜ਼ਮਾਨਤਾਂ ਜ਼ਬਤ ਹੋਣਗੀਆਂ। ਜਿਵੇਂ ਪੰਜਾਬ ਵਿੱਚ 92 ਸੀਟਾਂ ਜਿੱਤੀਆਂ, ਐਤਕੀਂ ਦੇਖ ਲਓ 13 ਦੀਆਂ 13 ਪਾਰਲੀਮੈਂਟ ਜ਼ਮਾਨਤਾਂ ਜ਼ਬਤ ਹੋਣਗੀਆਂ ਝਾੜੂ ਵਾਲਿਆਂ ਦੀਆਂ।